ਸਸੇਕਾਲ ਜੀ ਅੱਜ ਅਸੀਂ ਸਾਡੇ ਜੋ ਮਾਨਯੋਗ ਮੁੱਖ ਮੰਤਰੀ ਸਾਹਿਬ ਤੇ ਨੈਸ਼ਨਲ ਕਮਿਸ਼ਨਰ ਅਰਵਿੰਦ ਕੇਜਰੀਵਾਲ ਜੀ ਨੇ ਜਿਹੜਾ ਰੰਗਲਾ ਪੰਜਾਬ ਜਿਹੜਾ ਮਿਸ਼ਨ ਬਣਾਇਆ ਹੈਗਾ ਰੰਗਲਾ ਪੰਜਾਬ ਵਿਕਾਸ ਸਕੀਮ ਉਹਦੇ ਵਿੱਚ ਅਸੀਂ 20 ਪੰਚਾਇਤਾਂ 20 ਪਿੰਡਾਂ ਦੇ ਲੋਕਾਂ ਦੇ ਨਾਲ ਇੰਟਰੈਕਟ ਕਰਕੇ ਉਹਨਾਂ ਦੇ ਪਿੰਡ ਦੀ ਕੱਲੀ-ਕੱਲੀ ਸਮੱਸਿਆ ਸੁਣ ਕੇ ਉਹਦੇ ਬਾਰੇ ਸਾਰਾ ਡਿਟੇਲਡ ਜਿਹੜਾ ਹੈਗਾ ਕਿ ਉਹਦੇ ਚ ਕਿਹੜੇ ਕਿਹੜੇ ਪਿੰਡਾਂ 'ਚ ਕੰਮ ਹੋਣ ਵਾਲੇ ਆ ਉਹਦੀਆਂ ਪ੍ਰਾਪਰਟੀ ਸੈੱਟ ਕੀਤੀ ਆ ਤੇ ਉਹਦੇ ਵਾਸਤੇ ਗਰੰਟਾਂ ਦਾ ਜਿਹੜਾ ਸੀਗਾ ਤਾਂ ਕਿ ਉਹਦਾ ਕਰਕੇ ਬੰਦੋਬਸਤ ਜਿਹਦੇ ਵਿੱਚ ਮੁੱਖ ਤੌਰ ਦੇ ਉੱਤੇ ਜਿਹੜੀਆਂ ਸਾਡੇ ਕੋਲੇ ਇੱਕ ਤਾਂ ਜੋ ਸਾਨੂੰ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ 5 ਕਰੋੜ ਰੁਪਈਆ ਪਰ ਅਸੈਂਬਲੀ ਸੈਗਮੈਂਟ ਹੋ ਤੇ ਇਸ ਤੋਂ ਸਵਾਏ ਮੈਂ ਅਚੇ ਤੌਰ ਦੇ ਉੱਤੇ ਮੈਂ ਆਪਣੇ ਜਿਹੜੇ ਸਾਡੇ ਰਾਜ ਸਭਾ ਦੇ ਮੈਂਬਰ ਉਹਨਾਂ ਦੀ ਵੀ ਮੈਂ ਧੰਨਵਾਦ ਕਰਦਾ ਕਿ ਸਾਨੀ ਸਾਹਿਬ ਨੇ 50 ਲੱਖ ਰੁਪਈਆ ਵਿਕਰਮਜੀਤ ਸਾਨੀ ਜੀ ਨੇ ਔਰ 50 ਲੱਖ ਰੁਪਈਆ ਹਰਪਜਨ ਭੱਜੀ ਜੀ ਨੇ ਔਰ 25 ਲੱਖ ਰੁਪਿਆ ਬਾਬਾ ਸਿਚੇਵਾਲ ਜੀ ਨੇ ਇਸ ਤਰ੍ਹਾਂ ਜਿਹੜੇ ਬਾਕੀ ਦੇ ਮੈਂਬਰ ਆ ਉਹਨਾਂ ਨੇ ਵੀ ਵਾਦਾ ਕੀਤਾ ਜੀ ਕਿ ਉਹ ਵੀ ਦੇਣਗੇ ਪੈਸੇ ਤੇ ਉਹ ਵੀ ਮੈਂ ਤਕਰੀਬਨ ਤਕਰੀਬਨ ਜਿਹੜਾ ਹੈਗਾ 25 ਲੱਖ ਰੁਪਿਆ ਹੋਰ ਜਿਹੜੇ ਅਸ਼ੋਕ ਮਿੱਤਰ ਜੀ ਆ ਉਹਨਾਂ ਨੇ ਤੇ ਇਹ ਤਕਰੀਬਨ ਤਕਰੀਬਨ 6.5 ਕਰੋੜ ਰੁਪਿਆ ਉਹਦੀ ਸਾਰੀ ਪਲਾਨਿੰਗ ਕੀਤੀ ਆ ਅਸੀਂ ਇਹਦੇ ਨਾਲ ਸਾਰੇ ਪਿੰਡਾਂ ਦੇ ਵਿੱਚ ਛੱਪੜ ਠੀਕ ਹੋਣਗੇ ਗਲੀਆਂ ਨਾਲੀਆਂ ਠੀਕ ਹੋਣ ਗਿਆ ਗਰਾਊਂਡ ਬਣਨਗੇ ਔਰ ਜਿੰਨੀਆਂ ਵੀ ਉਹਨਾਂ ਦੇ ਇਨਕੰਪਲੀਟ ਜਿਹੜੇ ਕੋਈ ਚਾਹੇ ਮੈਰਿਜ ਪੈਲੇਸ ਆ ਚਾਹੇ ਕੋਈ ਧਰਮਸ਼ਾਲਾ ਆ ਪਏ ਜਿਹੜੇ ਆਪਣੇ ਆਂਗਣਵਾੜੀ ਹੈ ਸਕੂਲਾਂ ਦੇ ਕੰਮ ਇਸੇ ਤਰ੍ਹਾਂ ਜਿਹੜੇ ਡਿਸਪੈਂਸਰੀਆਂ ਹੈਗੀਆਂ ਉਹਨਾਂ ਦੇ ਕੰਮ ਪਿੰਡਾਂ ਦੇ ਪਾਰਕ ਜਿਹੜੇ ਹੈਗੇ ਆ ਉਹਨਾਂ ਦੇ ਕੰਮ ਇਹ ਸਾਰੀਆਂ ਜਿਹੜੀਆਂ ਪ੍ਰਾਜਰਟੀਆਂ ਅਸੀਂ ਅੱਜ ਸੱਟ ਕੀਤੀਆਂ ਹੈਗੀਆਂ ਤੇ ਇਹ ਅਸੀਂ ਜਿਹੜਾ ਅਗਲੇ ਸਾਡਾ 2-3 ਮਹੀਨੇ ਦੇ ਵਿੱਚ ਜਿਹੜਾ ਅਸੀਂ ਆਪਣੇ ਸਾਰੇ ਕੰਮ ਸਾਡੇ ਸ਼ੁਰੂ ਹੋ ਜਾਣਗੇ ਤੇ ਇਹ ਇਸ ਸਾਲ ਦੇ ਵਿੱਚ ਸਾਰੇ ਕੰਮ ਅਸੀਂ ਕੰਪਲੀਟ ਕਰਕੇ ਜਿਹੜਾ ਰੰਗਲਾ ਪੰਜਾਬ ਦਾ ਮਿਸ਼ਨ ਆ ਤੇ ਸਾਡੀ ਕੋਸ਼ਿਸ਼ ਆ ਕਿ ਪੰਜਾਬ ਦੇ ਜਿਹੜੇ ਪਟਿਆਲਾ ਅਧਿਆਤੀ ਦੇ 60 ਦੇ 60 ਪਿੰਡ ਆ ਉਹਨਾਂ ਸਾਰਿਆਂ ਦੇ ਵਿੱਚ ਜਿਹੜਾ ਹੈਗਾ ਉਹ ਸਫਾਈ ਹੋਏਗੀ ਵਧੀਆ ਛੱਪੜ ਵੀ ਸਾਫ਼ ਹੋਣਗੇ ਸਟਰੀਟ ਲਾਈਟਾਂ ਲੱਗੀਆਂ ਹੋਣਗੀਆਂ ਖੇਡ ਦੇ ਮੈਦਾਨ ਹੋਣਗੇ ਔਰ ਸਕੂਲ ਤੇ ਜਿਹੜੇ ਡਿਸਪੈਂਸਰੀਆਂ ਔਰ ਡੰਗਰਾਂ ਦੇ ਹਸਪਤਾਲਾ ਉਹਨਾਂ ਸਾਰਿਆਂ ਦੀ ਤੇ ਔਰ ਧਰਮਸ਼ਾਲਾ ਔਰ ਪਾਰਕ ਬਣਾ ਕੇ ਇਹ ਜਿਹੜਾ ਰੰਗਲਾ ਪੰਜਾਬ ਦਾ ਮਿਸ਼ਨ ਹੈ ਇਹ ਅਸੀਂ ਕੰਪਲੀਟ ਕਰਾਂਗੇ ਔਰ ਮੈਂ ਸਾਰੇ ਜ਼ਿਲ੍ਹਾ ਪ੍ਰਸ਼ਾਸਨ ਦਾ ਔਰ ਸਾਰੇ ਜਿੰਨੇ ਪਤਵੰਤੇ ਸਾਰੇ ਪਿੰਡਾਂ ਚੋਂ ਆਏ ਆ ਜਿਨ੍ਹਾਂ ਨੇ ਆਪਣੇ ਆਪਣੇ ਸੁਝਾਅ ਦਿੱਤੇ ਆ ਤੇ ਮੈਂ ਉਮੀਦ ਕਰਦਾ ਕਿ ਜਿਹੜੇ ਬਾਕੀ ਦੇ ਲੋਕ ਹੈ ਉਹ ਉਹ ਵੀ ਅੱਗੇ ਆ ਕੇ ਸੁਝਾਅ ਦੇਣਗੇ ਇੱਕ ਇਹਦੇ ਵਿੱਚ ਸਭ ਤੋਂ ਜ਼ਿਆਦਾ ਜਿਹੜੀ ਇੰਪੋਰਟੈਂਟ ਅਨਾਉਂਸਮੈਂਟ ਉਹ ਹੈਗੀ ਆ ਕਿ ਪੰਜਾਬ ਸਰਕਾਰ ਨੇ ਇਹਦੇ ਵਾਸਤੇ ਇੱਕ ਐਨਜੀਓ ਬਣਾਈ ਆ ਜਿਹੜੇ ਪਿੰਡ ਦੇ ਬੰਦੇ ਕੋਈ ਐਨਆਰਆਈ ਹੈ ਜਾਂ ਕੋਈ ਸੀਐਸਆਰ ਫੰਡਸ ਹੈ ਉਹਦੀ ਵੀ ਮੈਂ ਇੱਕ ਮੀਟਿੰਗ ਬੁਲਾਈ ਆ ਜਿਹੜੇ ਇਹਦੇ ਵਾਸਤੇ ਡੋਨੇਟ ਕਰਨਗੇ ਉਹ ਆਪਣੇ ਪਿੰਡ ਵਾਸਤੇ ਜਿਹੜਾ ਪੈਸਾ ਉਹ ਦੇਣਗੇ ਉਹਨਾਂ ਦੇ ਪਿੰਡ ਵਿੱਚ ਲੱਗੇਗਾ ਜਾਂ ਉਹਨਾਂ ਦੇ ਮਹੱਲੇ ਵਿੱਚ ਲੱਗੇਗਾ ਤੇ ਜਿੰਨੇ ਪੈਸੇ ਉਹ ਭੇਜਣਗੇ ਉਸ ਤੋਂ ਬਾਅਦ ਪੈਸੇ ਜਿਹੜੀ ਸਰਕਾਰ ਆ ਉਹਦੇ ਵਿੱਚ ਮੈਚਿੰਗ ਗ੍ਰਾਂਟ ਜਾਂ ਉਸ ਤੋਂ ਵੱਧ ਗ੍ਰਾਂਟ ਪਾ ਕੇ ਉਹਨਾਂ ਦੇ ਪਿੰਡਾਂ ਨੂੰ ਚਮਕਾਇਆ ਜਾਏਗਾ ਸੋ ਮੈਂ ਉਹਨਾਂ ਨੂੰ ਵੀ ਬੇਨਤੀ ਕਰਦਾ ਕਿ ਜਿਹੜੇ ਕੋਈ ਐਨ ਆਰ ਆਈ ਆ ਜਿਹੜੇ ਕੋਈ ਵੈਲਥੂ ਧੂ ਬੰਦੇ ਹੈਗੇ ਆ ਜਾਂ ਕੋਈ ਐਨਜੀਓਜ਼ ਹੈਗੇ ਆ ਜਾਂ ਸੀਐਸਆਰ ਫੰਡਸ ਦੇ ਆ ਕੋਈ ਇੰਡਸਟਰੀ ਵਾਲੇ ਹੈਗੇ ਆ ਆਪਣੇ ਪਟਿਆਲੇ ਚ ਬਹੁਤ ਇੰਡਸਟਰੀ ਆ ਉਹਨਾਂ ਨੂੰ ਮੈਂ ਬੇਨਤੀ ਕਰਦਾ ਕਿ ਉਹ ਵੀ ਇਹਦੇ ਵਿੱਚ ਆਪਣਾ ਯੋਗਦਾਨ ਪਾਣ ਮੈਂ ਉਹਨਾਂ ਨੂੰ ਅਪਰੋਚ ਵੀ ਕਰਾਂਗਾ ਤੇ ਉਹ ਇਹਦੇ ਵਿੱਚ ਜਿਹੜਾ ਪਾਣਗੇ ਉਹਦੇ ਵਾਸਤੇ ਉਹਨਾਂ ਨੂੰ ਜਿਹੜਾ ਹੈਗਾ ਇਨਕਮ ਟੈਕਸ ਦੇ ਉੱਤੇ ਕੰਸੈਸ਼ਨ ਵੀ ਮਿਲੇਗੀ ਤੇ ਇਹ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਤੇ ਆਓ ਆਪਾਂ ਮਿਲ ਕੇ ਜਿਹੜਾ ਰੰਗਲਾ